Live News Nabha ਦੇ ਦਰਸ਼ਕਾਂ ਦਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਦੇਖੋ, ਆਪ ਜੀ ਨੂੰ ਦਿਖਾ ਰਹੇ ਹਾਂ ਦਿਨ ਸ਼ੁੱਕਰਵਾਰ ਸਵੇਰੇ 9 ਵਜੇ ਦੀਆਂ ਤਸਵੀਰਾਂ ਨਾਭੇ ਦੀਆਂ। ਨਾਭੇ ਦੇ ਵਿੱਚ ਇੱਕ ਮਸ਼ਹੂਰ ਕੰਬਾਈਨ ਫੈਕਟਰੀ ਹੈ, ਜਿਸ ਦਾ ਨਾਮ ਪ੍ਰੀਤ ਕੰਬਾਈਨ ਫੈਕਟਰੀ, ਜੋ ਕਿ ਬਹੁਤ ਮਸ਼ਹੂਰ ਹੈ ਬਾਹਰ ਵੀ। ਇੱਥੇ ਟਰੈਕਟਰ, ਕੰਬਾਈਨਾਂ, ਹਾਰਵੈਸਟਰ, ਬਹੁਤ ਸਮਾਨ ਬਣਦਾ ਹੈ, ਜੋ ਕਿ ਨਾਭੇ 'ਚੋਂ ਕਹਿ ਦਈਏ ਵੀ ਵਧੀਆ ਫਸਟ ਨੰਬਰ ਤੇ ਫੈਕਟਰੀ ਆਉਂਦੀ ਹੈ। ਲੇਕਿਨ ਦੇਖ ਰਹੇ ਹੋ ਤੁਸੀਂ ਸਵੇਰੇ 9 ਵਜੇ ਦੀਆਂ ਤਸਵੀਰਾਂ ਕਿ ਕਿਸ ਤਰ੍ਹਾਂ ਭਾਂਬੜ ਚੱਲ ਰਹੇ ਹਨ। ਦੇਖੋ ਕਾਲਾ ਧੂੰਆਂ ਕਿਵੇਂ ਨਿਕਲ ਰਹੀ ਹੈ। 9 ਵਜੇ ਇੱਥੇ ਅੱਗ ਲੱਗ ਚੁੱਕੀ ਹੈ ਫੈਕਟਰੀ ਦੇ ਵਿੱਚ। ਦੇਖੋ ਤੁਸੀਂ ਮੌਕੇ ਦੀਆਂ ਤਸਵੀਰਾਂ, ਕਿਸ ਤਰ੍ਹਾਂ ਕਾਲਾ ਧੂੰਆਂ ਨਿਕਲ ਰਿਹਾ ਹੈ ਔਰ ਹਨੇਰੀ ਤੂਫਾਨ ਚੱਲ ਰਿਹਾ ਹੈ। ਦੇਖੋ ਇਹ ਧੂੰਆਂ ਕਿੱਧਰ ਨੂੰ, ਕਿਵੇਂ ਕਾਲਾ ਧੂੰਆਂ ਰੂਪ ਧਾਰ ਕੇ ਕਿਵੇਂ ਜਾ ਰਿਹਾ ਹੈ। ਆਲੇ ਦੁਆਲੇ ਖੇਤ ਹਨ, ਦੇਖ ਸਕਦੇ ਹੋ ਕਿ ਖੇਤਾਂ ਦੇ ਵਿੱਚ ਵੀ ਹਜੇ ਤੂੜੀ ਪਈ ਹੈ। ਅਗਰ ਕੋਈ ਵੀ ਇੱਕ ਵੀ ਪਤੰਗਾ ਖੇਤਾਂ ਵੱਲ ਚਲਿਆ ਜਾਂਦਾ ਹੈ ਤਾਂ ਬਹੁਤ ਬੜੀ ਘਟਨਾ ਜਾਂ ਨੁਕਸਾਨ ਹੋ ਸਕਦਾ ਹੈ ਆਲੇ ਦੁਆਲੇ। ਦੇਖ ਸਕਦੇ ਹੋ ਤੁਸੀਂ। ਅਸੀਂ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਪਹਿਲਾਂ ਵੀ ਇੱਥੇ ਕੁਝ ਮਹੀਨੇ ਪਹਿਲਾਂ ਇਸੇ ਤਰ੍ਹਾਂ ਪੇਂਟ ਸ਼ੋਪ 'ਚ ਅੱਗ ਲੱਗੀ ਸੀ, ਪਰ ਇਹਨਾਂ ਨੇ ਉਸ ਗੱਲ ਤੋਂ ਨਸੀਹਤ ਨਹੀਂ ਲਈ, ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਭਾਂਬੜ ਦਾ ਰੂਪ ਧੂੰਆਂ, ਕਾਲਾ ਧੂੰਆਂ ਨਿਕਲ ਰਿਹਾ ਹੈ। ਦੇਖੋ, ਆਲੇ ਦੁਆਲੇ ਮੇਨ ਰੋਡ ਪੈਂਦਾ ਹੈ, ਨਾਲੇ ਪੰਜਾਬ ਪੈਲਸ ਹੈ, ਆਲੇ ਦੁਆਲੇ ਹੀ ਖੇਤ ਪੈਂਦੇ ਹਨ। ਕਿਸ ਤਰ੍ਹਾਂ ਦੇਖੋ ਹਨੇਰੀ ਚੱਲ ਰਹੀ ਹੈ ਬਿਲਕੁਲ। ਦੇਖੋ ਕਾਲਾ ਧੂੰਆਂ ਕਿਵੇਂ ਭਾਂਬੜ ਦੇ ਗੁਬਾਰ ਨਿਕਲ ਰਹੇ ਹਨ। ਕੀ ਇਹਨਾਂ ਨੇ ਸਬਕ ਨਹੀਂ ਲਿਆ ਇਹ ਗੱਲ ਤੋਂ ਕਿ ਸਾਨੂੰ ਹਨੇਰੀ ਤੂਫਾਨ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਅਣਹੋਣੀ ਹੋ ਸਕਦੀ ਹੈ? ਦੇਖੋ, ਬੜੇ ਬੰਦਿਆਂ ਦੇ ਬੜੇ ਕੰਮ ਨੇ ਇਹ, ਕਿ ਸ਼ਾਇਦ ਮਾਲਕ ਸੁੱਖ ਰੱਖੇ, ਕੋਈ ਨੁਕਸਾਨ ਪੱਤਾ ਨਾ ਹੋ ਜਾਵੇ। ਅਸੀਂ ਤਾਂ ਇਹੀ ਮਾਲਕ ਮੂਹਰੇ ਫਰਿਆਦ ਕਰਦੇ ਹਾਂ। ਮਸ਼ੀਨਰੀ ਲੋਹਾ ਤਾਂ ਦੁਬਾਰੋਂ ਵੀ ਬਣ ਸਕਦਾ ਹੈ, ਲੇਕਿਨ ਜੋ ਜਾਨੀ ਮਾਨੀ ਨੁਕਸਾਨ, ਅੰਦਰ ਲੇਬਰ ਕੰਮ ਕਰ ਰਹੀ ਹੈ, ਉਸ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਉਹਨਾਂ ਦੇ ਅੰਦਰ ਕੱਪੜੇ ਲੀਰੇ, ਕਾਗਜ਼ ਪੱਤਰ ਲਾਹ ਕੇ, ਉਹ ਉਤਾਰ ਕੇ, ਵਰਦੀ ਬਦਲ ਕੇ ਹੀ ਕੰਮ ਤੇ ਲੱਗਦੇ ਹਨ। ਭਾਜੜਾਂ ਪੈ ਗਈਆਂ ਹਨ ਪ੍ਰੀਤ ਕੰਬਾਈਨ ਫੈਕਟਰੀ ਦੇ ਵਿੱਚ, ਦੇਖ ਸਕਦੇ ਹੋ। ਅੱਗ ਹੈ ਜੋ ਕਿ ਇੱਕ ਤੇਜ਼ ਰੂਪ ਧਾਰਨ ਕਰਦੀ ਜਾ ਰਹੀ ਹੈ। ਆਲੇ ਦੁਆਲੇ ਦੇ ਵਿੱਚ ਵੀ ਘਬਰਾਹਟ ਪੈਦਾ ਹੋ ਗਈ ਹੈ ਕਿ ਕਿਤੇ ਅਗਰ ਅੱਗ ਇਹ ਖੇਤਾਂ ਦੇ ਵਿੱਚ ਆ ਗਈ ਤਾਂ ਬੁਝਾਣੀ ਮੁਸ਼ਕਲ ਹੋ ਜਾਵੇਗੀ, ਕਿਉਂਕਿ ਇਸ ਵਾਰ ਜੇ ਕਹਿ ਦਈਏ ਕਣਕ ਦੇ ਸੀਜ਼ਨ ਦੇ ਵਿੱਚ ਨਾਭੇ ਦੇ ਆਲੇ ਦੁਆਲੇ ਘੱਟੋ ਘੱਟ 10 ਵਾਰ ਹੀ ਅਸੀਂ ਕਹਿ ਸਕਦੇ ਹਾਂ ਕਿ ਅੱਗ ਲੱਗ ਚੁੱਕੀ ਆ ਦਿਨਾਂ 'ਚ ਵਢਾਈ ਦੇ ਵਿੱਚ।
ਕਿ ਰਾਤ ਜੋ ਸਾਡੇ ਲਵੇ ਖਬਰਾਂ ਹਨ, ਰੋਟੇ ਪਿੰਡ ਜੋ ਨਵਾਂ ਪੁਲ ਬਣਿਆ, ਉਹਦੇ ਬਿਲਕੁਲ ਨਾਲ ਹੀ ਉੱਥੇ ਕਿਸੇ ਦੀ ਅਣਗਹਿਲੀ ਕਾਰਨ ਅੱਗ ਲੱਗ ਗਈ। ਸਾਰੀ ਜ਼ਿਮੀਂਦਾਰਾਂ ਦੀ ਤੂੜੀ ਫੁੱਕ ਕੇ ਸੁਆਹ ਹੋ ਗਈ। ਰਾਤ ਨੂੰ ਲਾਲ ਭਾਂਬੜ ਕਾਲਾ ਅਸਮਾਨ ਹੋ ਗਿਆ ਸੀ, ਪਰ ਕੋਈ ਸਬਕ ਨਹੀਂ ਲਿਆ ਇਹਨਾਂ ਨੇ ਕਿ ਇਸ ਤਰ੍ਹਾਂ ਦੇ ਅਸੀਂ ਕਿਵੇਂ ਬਚਾਅ ਰੱਖੀਏ ਕਿ ਤਾਂ ਕਿ ਅੱਗ ਨਾ ਲੱਗ ਸਕੇ। ਦੇਖ ਸਕਦੇ ਹੋ, ਦੇਖੋ ਕਿਵੇਂ ਧੂੰਆਂ ਨਿਕਲ ਰਿਹਾ ਹੈ ਫੈਕਟਰੀ ਦੇ ਵਿੱਚੋਂ। ਪੇਂਟ ਸ਼ਾਪ ਹੈ, ਦੱਸਣ ਵਾਲੇ ਦੱਸ ਰਹੇ ਹਨ। ਇੱਥੇ ਪਹਿਲਾਂ ਵੀ ਵਾਰਦਾਤ ਹੋ ਚੁੱਕੀ ਹੈ, ਪਰ ਕੋਈ ਵੀ ਇਹਨਾਂ ਨੇ ਉਸ ਤੋਂ ਸਬਕ ਨਹੀਂ ਲਿਆ, ਕੋਈ ਪੁਖਤਾ ਇੰਤਜ਼ਾਮ ਨਹੀਂ ਕਰੇ। ਨਹੀਂ ਤਾਂ ਅੰਦਰ ਫਾਇਰ ਬ੍ਰਿਗੇਡ ਫੈਕਟਰੀ ਹੈ, ਫਾਇਰ ਬ੍ਰਿਗੇਡ ਵਗੈਰਾ ਵੀ ਹੋਣੀ ਜ਼ਰੂਰੀ ਹੈ ਕਿ ਕੋਈ ਘਟਨਾ ਨਾ ਵਾਪਰ ਜਾਵੇ। ਦੇਖੋ, ਲਾਈਵ ਤਸਵੀਰਾਂ ਆਪ ਜੀ ਨੂੰ ਦਿਖਾ ਰਹੇ ਹੈ Live News Nabha, ਜੋ ਕਿ ਮੌਕੇ ਦੀਆਂ ਤਸਵੀਰਾਂ ਹਨ, ਆਪ ਜੀ ਨੂੰ ਦਿਖਾਈਆਂ ਜਾ ਰਹੀਆਂ। ਦੇਖੋ ਅੱਗ ਕਿਸ ਤਰ੍ਹਾਂ ਰੂਪ ਧਾਰਨ ਕਰ ਗਿਆ ਹੈ ਇਹ। ਚੱਲਦਾ ਰੋਡ ਹੈ, ਨਾਲ ਹੀ ਮਗਰ ਖੇਤ ਪੈਂਦੇ ਹਨ। ਕੌਣ ਜ਼ਿੰਮੇਦਾਰ ਹੈ ਅਗਰ ਕੋਈ ਵੀ ਨੁਕਸਾਨ ਹੋ ਜਾਂਦਾ ਹੈ? ਕੌਣ ਭਰੂਗਾ? ਪ੍ਰਸ਼ਾਸਨ ਭਰੂਗਾ ਜਾਂ ਇਹ ਭਰਨਗੇ ਜੋ ਵੱਡੇ ਆਪਣੇ ਆਪ ਨੂੰ ਕਹਿੰਦੇ ਹਨ ਕਿ ਅਸੀਂ ਪ੍ਰੀਤ ਕੰਬਾਈਨ ਦੇ ਮਾਲਕ ਹਾਂ? ਪਰ ਇਹ ਅਣਗਹਿਲੀ ਹੈ ਜੋ, ਇਹ ਕੋਈ ਚੰਗੀ ਗੱਲ ਨਹੀਂ ਹੈ। ਸੋ ਇੰਨਾ ਕਹਿੰਦੇ ਹੋਏ ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ, ਤਾਂ ਕਿ ਭਾਈ ਬੇਨਤੀ ਕਰਦੇ ਹਾਂ, ਅੱਗੇ ਤੋਂ ਧਿਆਨ ਰੱਖੋ। ਧੰਨਵਾਦ ਜੀ।